ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Live Tej Channel, ਮੈਂ ਧਨਵੰਤ ਸਿੰਘ ਕੁਮਾਨ। ਅੱਜ ਅਸੀਂ ਪਟਿਆਲਾ ਦੇ ਵਿੱਚ ਸ਼ੀਸ਼ ਮਹਿਲ ਵਿੱਚ ਲੱਗ ਰਹੇ ਕਰਾਫਟ ਮੇਲੇ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਤੁਸੀਂ ਦੇਖੋਗੇ ਵੱਖ-ਵੱਖ ਸੱਭਿਆਚਾਰਾਂ ਦੇ ਦ੍ਰਿਸ਼ ਤੇ ਪੰਜਾਬ ਸਰਕਾਰ ਦੇ ਦੁਆਰਾ ਇਹ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾਵੇ ਤੇ ਰੰਗਲੇ ਪੰਜਾਬ ਦੀ ਕੜੀ ਦੇ ਵਿੱਚ ਇਹ ਜਿਹੜਾ ਪੰਜਾਬ ਸਰਕਾਰ ਨੇ ਇੱਕ ਕਰਾਫਟ ਮੇਲਾ ਲਗਾਇਆ ਪਟਿਆਲੇ ਦੇ ਵਿੱਚ। ਇਸ ਦੇ ਵਿੱਚ ਤੁਸੀਂ ਦੇਖੋਗੇ ਵੱਖ-ਵੱਖ ਤਰ੍ਹਾਂ ਦੇ ਸੱਭਿਆਚਾਰ, ਵੱਖ-ਵੱਖ ਤਰ੍ਹਾਂ ਦੀਆਂ ਵੰਨਗੀਆਂ ਜਿਹੜੀਆਂ ਸੱਭਿਆਚਾਰ ਦੀਆਂ ਪੇਸ਼ ਕੀਤੀਆਂ ਜਾਣਗੀਆਂ ਇਸ ਮੇਲੇ ਦੇ ਵਿੱਚ। ਆਓ ਫਿਰ ਚੱਲਦੇ ਹਾਂ ਮੇਲੇ ਦੇ ਵਿੱਚ, ਆਓ ਤੁਹਾਨੂੰ ਘੁਮਾਉਂਦੇ ਹਾਂ ਮੇਲਾ। ਪਟਿਆਲਾ ਸ਼ੀਸ਼ ਮਹਿਲ ਦੇ ਵਿੱਚ ਕਰਾਫਟ ਮੇਲਾ ਲੱਗਿਆ ਹੋਇਆ ਤੇ ਤੁਸੀਂ ਦੇਖ ਰਹੇ ਹੋ ਕਿ ਇੱਥੇ ਨਾਭਾ ਦੇ ਹਲਕਾ ਵਿਧਾਇਕ ਦੇਵ ਮਾਨ ਜੀ ਪਹੁੰਚੇ ਨੇ ਤੇ ਕਰਾਂਗੇ ਇਹਨਾਂ ਦੇ ਨਾਲ ਗੱਲਬਾਤ ਕਿ ਇੱਥੇ ਮੇਲੇ ਦੇ ਵਿੱਚ ਜਿਹੜੇ ਆਏ ਨੇ। ਸਰ, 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 ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਰ, ਇੱਥੇ ਮੇਲੇ ਦੇ ਵਿੱਚ ਤੁਸੀਂ ਆਏ ਹੋ, ਕੀ ਕਹਿਣਾ ਚਾਹੋਗੇ?
ਬਹੁਤ ਅੱਛਾ ਲੱਗ ਰਿਹਾ ਜੀ। ਇਹ ਕਰਾਫਟ ਮੇਲਾ ਜਿਹੜਾ ਤੇ ਹਰੇਕ ਸਾਲ ਲੱਗਦਾ ਤੇ ਬਹੁਤ ਅਲੱਗ-ਅਲੱਗ ਕਿਸਮ ਦੇ ਸਟਾਲ ਲੱਗਦੇ ਨੇ, ਲੋਕ ਬਹੁਤ ਦੂਰੋਂ ਦੂਰੋਂ ਦੇਖਣ ਆਉਂਦੇ ਨੇ ਜੀ। ਤੇ ਐਤਕੀ ਸਰਕਾਰ ਆਮ ਆਦਮੀ ਪਾਰਟੀ ਦੀ ਤੇ ਅਸੀਂ ਵੀ ਸਾਰੇ ਇੱਥੇ ਮੁੱਖ ਮੰਤਰੀ ਸਾਹਿਬ ਦੇ ਮੈਸੇਜ ਉਹ ਵੀ ਪਹੁੰਚ ਰਹੇ, ਅਸੀਂ ਪਹੁੰਚੇ।
ਪਹਿਲਾਂ ਜਿਹੜਾ ਕਰਾਫਟ ਮੇਲਾ ਸੀ ਇਕੱਲਾ ਪਟਿਆਲੇ ਦੇ ਵਿੱਚ ਲੱਗਦਾ ਸੀ, ਇਸ ਵਾਰ ਪਹਿਲਾਂ ਸੰਗਰੂਰ ਦੇ ਵਿੱਚ ਲੱਗਿਆ, ਫਿਰ ਇੱਥੇ ਲੱਗ ਰਿਹਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਬਿਲਕੁਲ ਜੀ, ਸਾਡੀ ਸਰਕਾਰ ਦੀ ਇਹ ਕੋਸ਼ਿਸ਼ ਹੈ ਕਿ ਆਪਣੇ ਕਲਚਰ ਨੂੰ, ਆਪਣੇ ਸੱਭਿਆਚਾਰ ਨੂੰ ਅਸੀਂ ਪ੍ਰਮੋਟ ਕਰੀਏ ਔਰ ਪੰਜਾਬੀ ਸੱਭਿਆਚਾਰ, ਪੰਜਾਬੀ ਪਹਿਰਾਵਾ, ਪੰਜਾਬੀ ਖਾਣਾ, ਪੰਜਾਬੀ ਜ਼ੁਬਾਨ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ ਜੀ।
ਜੀ।
ਤੇ ਇਹ ਬੜਾ ਅੱਛਾ ਕਦਮ ਹੈ ਜੀ ਔਰ ਇਹਨੂੰ ਹੋਰ ਵਧਾਵਾਂਗੇ ਅੱਗੇ।
ਸਰ, ਤੁਸੀਂ ਪੰਜਾਬੀ ਜ਼ੁਬਾਨ ਦੀ ਗੱਲ ਕੀਤੀ ਹੈ, ਕੁਝ ਦਿਨ ਪਹਿਲਾਂ ਨਾ ਮਾਨ ਸਾਹਿਬ ਦਾ ਜਿਹੜਾ ਬਿਆਨ ਆਇਆ ਸੀ ਵੀ ਜਿਹੜੇ ਬੋਰਡ ਨੇ ਸਾਰੇ ਪੰਜਾਬੀ ਦੇ ਵਿੱਚ ਕੀਤੇ ਜਾਣ, ਹਾਲਾਂਕਿ ਸਰਕਾਰ ਦੀਆਂ ਸਖਤ ਹਦਾਇਤਾਂ ਦੇ ਬਾਵਜੂਦ ਵੀ ਜਿਹੜੇ ਬੋਰਡ ਹਾਲੇ ਤੱਕ ਚੇਂਜ ਨਹੀਂ ਕੀਤੇ ਗਏ।
ਇਹਦੇ 'ਚ ਥੋੜ੍ਹਾ ਜਿਹਾ ਹੈਗਾ ਜੀ ਪ੍ਰੋਬਲਮ ਥੋੜ੍ਹੀ ਜਿਹੀ। ਕਈ ਜਿਹੜੇ ਦੁਕਾਨਦਾਰ ਨੇ, ਜਿਵੇਂ ਕੋਈ ਗਰੀਬ ਦੁਕਾਨਦਾਰ ਹੈ ਜੀ, ਮੰਨ ਲਓ ਉਹਦੀ ਇਨਕਮ ਥੋੜ੍ਹੀ ਹੈ, ਤਾਂ ਮੈਂ ਪਹਿਲਾਂ ਵੀ ਇੱਕ ਦੋ ਵਾਰੀ ਮੀਡੀਆ ਦੇ ਵਿੱਚ ਗੱਲ ਕਹੀ ਕਿ ਕੁਛ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਕੰਮ ਕਰ ਰਹੀਆਂ ਨੇ, ਉਹਨਾਂ ਨੂੰ ਬੇਨਤੀ ਹੈ ਕਿ ਉਹਨਾਂ ਦੀ ਹੈਲਪ ਕਰੋ। ਬਾਕੀ ਜਿਹੜੇ ਵੈਲ ਸੈਟਲ ਨੇ ਉਹ ਤਾਂ ਚੇਂਜ ਕਰਾ ਹੀ ਰਹੇ ਨੇ ਜੀ, ਤੇ ਉਹਨਾਂ ਦੀ ਥੋੜ੍ਹੀ ਮਦਦ ਕੀਤੀ ਜਾਵੇ ਤਾਂ ਕਿ ਉਹ ਵੀ ਚੇਂਜ ਕਰਾ ਲੈਣ, ਕਿਉਂਕਿ ਗਰੀਬ ਬੰਦੇ ਲਈ ਥੋੜ੍ਹਾ ਜਿਹਾ 5-7 ਹਜ਼ਾਰ ਰੁਪਏ ਲਾਉਣਾ ਇੱਕਦਮ ਬੜਾ ਔਖਾ ਹੁੰਦਾ। ਤੇ ਉਹਦੇ 'ਚ ਮੈਂ ਬੇਨਤੀ ਕਰਦਾ ਕਿ ਜਿੰਨੇ NGO ਵਗੈਰਾ ਜਿਹੜੇ ਪੰਜਾਬੀ ਨੂੰ ਪ੍ਰਫੁੱਲਤ ਕਰਨ ਵਾਸਤੇ ਕੰਮ ਕਰ ਰਹੇ ਆ, ਉਹ ਸਾਥ ਦਿਓ ਰਲ ਕੇ ਸਾਰੇ। ਸਰਕਾਰ ਤਾਂ ਹੈ ਹੀ ਹੈ ਜੀ।
ਸਰ, ਧੰਨਵਾਦ ਜੀ।
ਮਿਹਰਬਾਨੀ।
ਮੇਲੇ ਦੇ ਵਿੱਚ ਐਂਟਰ ਹੁੰਦਿਆਂ ਹੀ ਤੁਸੀਂ ਦੇਖ ਰਹੇ ਹੋ ਕਿ ਇੱਥੇ ਪੰਜਾਬ ਦਾ ਸੱਭਿਆਚਾਰ, ਪੰਜਾਬ ਦੇ ਸੱਭਿਆਚਾਰ ਦੇ ਵਿੱਚ ਜਿਹੜਾ ਇੱਕ ਕਹਿ ਲਈਏ ਕਿ ਨਚਾਰਾਂ ਦਾ ਗਿੱਧਾ ਬਹੁਤ ਜ਼ਿਆਦਾ ਅਹਿਮੀਅਤ ਰੱਖਦਾ, ਕਿਉਂਕਿ ਪੁਰਾਣੇ ਜਿਹੜੇ ਵਿਆਹ ਹੁੰਦੇ ਸੀ, ਪੁਰਾਣੇ ਵਿਆਹਾਂ ਦੇ ਵਿੱਚ ਜਿਹੜੇ ਬਾਜੇ ਵੱਜਦੇ ਸੀ ਤੇ ਨਚਾਰਾਂ ਦਾ ਗਿੱਧਾ ਦੇਖਿਆ ਜਾਂਦਾ ਸੀ। ਉਸ ਨਚਾਰਾਂ ਦੇ ਗਿੱਧੇ ਦੀ ਪੇਸ਼ਕਾਰੀ ਮੇਲੇ ਦੀ ਐਂਟਰੀ ਤੇ ਹੀ ਤੁਸੀਂ ਦੇਖ ਰਹੇ ਹੋ। ਮੈਂ ਮੇਰੇ ਕੈਮਰਾ ਪਰਸਨ ਨੂੰ ਕਹੂੰਗਾ ਕਿ ਇੱਕ ਵਾਰੀ ਨਚਾਰਾਂ ਦਾ ਗਿੱਧਾ ਜਿਹੜਾ ਉਹ ਦਿਖਾ ਦਿਓ। ਜਦੋਂ ਆਪਾਂ ਐਂਟਰ ਹੁੰਨੇ ਆ, ਥੱਲੇ ਉਤਰਦੇ ਆ ਸ਼ੀਸ਼ ਮਹਿਲ ਦੇ ਮੈਦਾਨ ਦੇ ਵਿੱਚ ਜਿੱਥੇ ਮੇਲਾ ਲੱਗਿਆ ਹੋਇਆ, ਤੁਸੀਂ ਮੇਰੇ ਸੱਜੇ ਪਾਸੇ ਦੇਖੋਗੇ ਉਸ ਦੇ ਕਿ ਇੱਥੇ ਜਿਹੜੇ ਕਿ ਚੀਨੀ ਦੇ ਬਰਤਨ ਨੇ ਰੱਖੇ ਹੋਏ ਨੇ। ਬਾਈ ਹੋਰਾਂ ਨਾਲ ਕਰਾਂਗੇ ਗੱਲਬਾਤ। ਬਾਈ ਜੀ, ਸਤਿ ਸ਼੍ਰੀ ਅਕਾਲ।
हाँ जी, क्या बताना बताइए।
ਬਾਈ ਜੀ, ये कहाँ से लेके आए हो आप? कहाँ कहाँ की?
खुर्जा क्षेत्र, जिला बुलंदशहर, यूपी।
यूपी का है?
हाँ, यूपी का माल है सारा का सारा, जिला बुलंदशहर खुर्जा, ये सब वहाँ का माल है। ये वहाँ बनाया जाता है, बस खाली वहाँ का मटेरियल कुछ नहीं होता। मिट्टी आती है इसमें, 12-13 तरह की मिट्टी डलती है इसमें। कोई अहमदाबाद से मिट्टी आती है, कोई चेन्नई से आती है, कोई कहीं से आती है। जब सारी मिट्टी को मिला के वहाँ बनाया जाता है ये। वहाँ तो तकरीबन लगाकर 352 रजिस्ट्रेशन फैक्ट्रियाँ हैं इस चीज़ की, जो सिर्फ ऑल इंडिया यही काम हो रहा है। इसके ऐसा माल कहीं नहीं ऑल ओवर इंडिया के अंदर।
ਮਤਲਬ ਕਿ ਯੂਪੀ ਦਾ ਜਿਹੜੇ ਕਹਿੰਦੀ ਹੈ ਕਿ ਚੀਨੀ ਦੇ ਬਰਤਨ ਨੇ, ਉਹ ਸਭ ਤੋਂ ਜ਼ਿਆਦਾ ਮਸ਼ਹੂਰ ਨੇ।
सबसे ज़्यादा मशहूर यही है। माइक्रो ओवन प्रूफ होते हैं और इनका कोई साइड इफेक्ट नहीं है, खाने वगैरह में कुछ भी ऐसा कुछ नहीं है, सब कुछ साफ है। इसमें कोई ऐसा केमिकल नहीं लगाया जाए जो लग गया छूट नहीं सकता इस पर हमेशा।
ਜਿਹੜੇ ਬਰਤਨ ਵੀਰੇ ਦੋ ਦੋ ਜੋੜ ਕੇ ਬਣਾਏ ਗਏ, ਇਹਨਾਂ ਦਾ ਕੀ ਪਰਪਸ ਹੈ?
नहीं, इसका एक खांचा बनाया जाता है। कुछ माल जुड़ाई का होता है इसमें, कुछ माल वैसा होता है। हर तरह का काम किया जाता है इसमें। ऐसा नहीं है कि ये जो पीस बनाया गया है जैसे कि जोड़ के नहीं बनाया गया, ये सांचा बनाया गया है, इसका एक सांचे में ढाला गया है। जब इस पर ग्लेज दिया गया है, फिर इस पर पकाई हुई है, फिर इस पर ग्लेज दिया गया, फिर पकाई की गई है इस पर।
ਪੰਜਾਬੀ ਸੱਭਿਆਚਾਰ ਦੀ ਗੱਲ ਹੋਵੇ ਤੇ ਉਸ ਦੇ ਵਿੱਚ ਜੁੱਤੀ ਦੀ ਗੱਲ ਨਾ ਹੋਵੇ, ਐਦਾਂ ਨਹੀਂ ਹੋ ਸਕਦਾ। ਪੰਜਾਬ ਦੇ ਮੇਲਿਆਂ ਦੇ ਵਿੱਚ ਜੁੱਤੀਆਂ, ਝਾਂਜਰਾਂ, ਫੁਲਕਾਰੀਆਂ ਤੇ ਅਜਿਹੀਆਂ ਚੀਜ਼ਾਂ ਆਮ ਦੇਖਣ ਨੂੰ ਮਿਲ ਜਾਂਦੀਆਂ ਨੇ। ਤਾਂ ਇੱਥੇ ਤੁਸੀਂ ਦੇਖ ਰਹੇ ਹੋ ਪਟਿਆਲੇ ਦੀ ਜੁੱਤੀ ਹੈ ਜਿਹੜੀ ਬਹੁਤ ਮਸ਼ਹੂਰ ਜੁੱਤੀ ਹੈ, ਤੇ ਵੀਰ ਹੋਰੀ ਪਟਿਆਲੇ ਦੀ ਜੁੱਤੀ ਦਾ ਪ੍ਰਦਰਸ਼ਨੀ ਲਗਾਈ ਹੋਈ ਹੈ। ਵੀਰ ਹੋਰਾਂ ਨੇ ਦੁਕਾਨ ਲਗਾਈ ਹੋਈ ਹੈ, ਬਾਈ ਹੋਰੀ ਇੱਥੇ ਵੇਚ ਰਹੇ ਨੇ ਤੇ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਇੱਥੋਂ ਪਟਿਆਲੇ ਤੋਂ ਹੀ ਆਏ ਹੋ?
ਮੈਂ ਪਟਿਆਲੇ ਤੋਂ ਹੀ ਬਿਲੋਂਗ ਕਰਦਾ ਹਾਂ ਜੀ ਸਰ।
ਆਪਣੀ ਦੁਕਾਨ ਦਾ ਨਾਮ ਕੀ ਹੈ ਵੈਸੇ?
ਮੇਰੀ ਵਰਕਸ਼ਾਪ ਹੈ ਸਰ, ਓਂਕਾਰ ਕਰਾਫਟ ਦੇ ਨਾਮ ਤੇ। ਅਸੀਂ ਜੁੱਤੀ ਪੇਜ ਲਾਈਕ ਕਰ ਸਕਦੇ ਆ ਕੋਈ ਵੀ ਕਸਟਮਰ ਸਾਡਾ, ਤੇ ਅਸੀਂ ਖੁਦ ਮੈਨੂਫੈਕਚਰ ਹੈ, ਆਪ ਬਣਾਉਂਦੇ ਆ, ਸਟਾਕ 'ਚ ਰੱਖਦੇ ਆ, ਫਿਰ ਐਸੀ ਐਗਜੀਬਿਸ਼ਨਾਂ ਵਗੈਰਾ 'ਚ ਜਾ ਕੇ ਮਾਲ ਸੇਲ ਕਰਦੇ ਹੈਗੇ ਆ। ਤੇ ਅਸੀਂ ਗਵਰਨਮੈਂਟ ਦਾ ਵੀ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ ਕਿ ਸਾਨੂੰ ਐਸੇ ਮੇਲੇ ਵਗੈਰਾ ਪ੍ਰਮੋਟ ਕਰਦੇ ਹੈਗੇ ਆ ਤੇ ਅਸੀਂ ਜਾ ਸਕਦੇ ਹਾਂ, ਕਿਉਂਕਿ ਹੁਣ ਮੈਂ 2 ਦਿਨ ਪਹਿਲਾਂ ਪਹਿਲਾਂ ਉਰੇ ਲਗਾਇਆ ਸੀ ਸਟਾਲ ਭਾਈ ਸਾਹਿਬ ਨੇ, ਫਿਰ ਮੈਂ ਇਸ ਤੋਂ ਪਹਿਲਾਂ ਨਿਫਟ ਇੰਸਟੀਚਿਊਟ ਆਪਣਾ ਪੰਚਕੂਲਾ ਖੁੱਲ੍ਹਾ ਹੋਇਆ ਹੈ, ਉੱਥੇ ਜਾ ਕੇ ਵੀ ਮੈਂ ਐਗਜੀਬਿਸ਼ਨ ਇੱਕ ਕਰਾਫਟ ਬਾਜ਼ਾਰ ਲੱਗਿਆ ਸੀ 2 ਦਿਨ ਦਾ, ਉੱਥੇ ਵੀ ਪਾਰਟਿਸਿਪੇਟ ਕਰਕੇ ਆਇਆ। ਆਪਣਾ ਆਰਟ ਲੈ ਕੇ ਜਾਂਦਾ ਹੈਗਾ ਤੇ ਉੱਥੇ ਦੇ ਬੱਚੇ ਜਿਹੜੇ ਨਿਫਟ ਦੇ ਹੈਗੇ ਆ, ਉਹ ਸਾਨੂੰ ਦੱਸਦੇ ਆ ਅੱਗੇ ਵਾਸਤੇ ਵੀ ਕੀ ਕਲਰਫੁਲ ਆਣਗੇ ਔਰ ਤੁਸੀਂ ਜੁੱਤੀ 'ਚ ਕੀ ਕੀ ਅਟੈਚ ਕਰ ਸਕਦੇ ਹੋ। ਜਿਵੇਂ ਕਿ ਹੁਣ ਅਸੀਂ ਇਹ ਜੁੱਤੀਆਂ ਵਿੱਚ ਨੈਟਲਸ ਆਂਦੇ ਹੈਗੇ ਆ, ਇਹ ਨੈਟਲਸ ਲਗਾਏ ਜੁੱਤੀਆਂ 'ਚ। ਇਹ ਚਾਹੇ ਜੁੱਤੀ ਤੁਸੀਂ ਸ਼ਲੀਨ 'ਚ ਲਓ, ਇਹ ਲੈਦਰ 'ਚ ਲਓ, ਇਹੀ ਲੇਡੀਜ਼ ਆਪਣੇ ਗਲੇ ਵਿੱਚ ਪਹਿਨਦੀ ਹੈ।
ਮਤਲਬ ਕਿ ਜਿਹੜੀਆਂ ਝਾਂਜਰਾਂ ਪਹਿਲਾਂ ਪੈਰਾਂ 'ਚ ਪਾਈਆਂ ਜਾਂਦੀਆਂ ਸੀ।
ਨੈਟਲਸ ਹੈ, ਝਾਂਜਰ ਨਹੀਂ ਹੈ, ਇਹ ਨੈਟਲਸ ਹੈ। ਨੈਟਲਸ ਗਲੇ 'ਚ ਪਹਿਨਿਆ ਜਾਂਦਾ ਹੈ। ਔਰ ਅਸੀਂ ਹੁਣ ਇਹਨਾਂ ਨੂੰ ਜੁੱਤੀਆਂ 'ਚ ਪ੍ਰਪੋਜ਼ ਕੀਤਾ ਤੇ ਇਹਦਾ ਰਿਸਪੌਂਸ ਬਹੁਤ ਮਿਲ ਰਿਹਾ ਹੈ, ਬਹੁਤ ਅੱਛਾ ਰਿਸਪੌਂਸ ਹੈਗਾ। ਜੁੱਤੀ ਗਾਹਕ ਕਹਿੰਦਾ ਸਾਨੂੰ ਨਵਾਂ ਲੁੱਕ ਦਿਓ। ਜੁੱਤੀ ਇਤਨੀ ਸੌਫਟ ਹੈਗੀ ਹੈ ਕਿ ਜੁੱਤੀ ਪਹਿਨਦੇ ਸਾਰੇ ਗਾਹਕ ਕਹਿੰਦਾ ਵੀ ਪੈਕ ਕਰੋ ਸਰ, क्यों पहले जूती आती थी चमड़े की, उसके अंदर होता क्या है, हार्डनेस होता था। अब जूती आप मेरे पास वर्क वाली देखो, कोई सी एक कैसा भी पैर लेके देखो, उसमें एक ना इतनी सॉफ्टनेस है, आप पैर में पहनने के बाद में कस्टमर यही कहता है कि भैया बहुत सॉफ्ट है, ये दे दो।
ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਪੰਜਾਬੀ ਸੱਭਿਆਚਾਰ ਦੇ ਵਿੱਚ ਇੱਕ ਬਾਜੀ ਪਾਈ ਜਾਂਦੀ ਸੀ ਪੁਰਾਣੇ ਸਮਿਆਂ ਦੇ ਵਿੱਚ, ਤਾਂ ਉਹ ਕੀ ਕਰਦੇ ਸੀ ਕਿ ਬਾਜੀ ਪਾਉਂਦੇ ਸੀ, ਬਾਜੀਗਰ ਵੱਖ-ਵੱਖ ਕਰਤੱਵ ਕਰਦੇ ਸੀ। ਤਾਂ ਅੱਜ ਇਹ ਨੌਜਵਾਨ ਬਾਜੀ ਪਾ ਕੇ ਦਿਖਾ ਰਹੇ ਨੇ। ਵੱਖ-ਵੱਖ ਕਰਤੱਵ ਨੇ ਜਿਹੜੇ ਨੌਜਵਾਨਾਂ ਦੁਆਰਾ ਕੀਤੇ ਜਾ ਰਹੇ ਨੇ। ਤਾਂ ਇਹ ਆਪਣੀ ਗਰਦਨ ਦੇ ਨਾਲ ਤੇ ਇੱਕ ਮੁੰਡੇ ਦੇ ਜਿਹੜੇ ਕਿ ਪੇਟ ਦੇ ਨਾਲ ਲਗਾ ਕੇ ਸਰੀਆ, ਇਹ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਇਸ ਸਰੀਏ ਨੂੰ ਮੋਸ ਰਹੇ ਨੇ, ਇਸ ਸਰੀਏ ਦੇ ਵਿੱਚ ਬੈਂਡ ਪਾ ਰਹੇ ਨੇ। ਤਾਂ ਇਹ ਬਹੁਤ ਵੱਡਾ ਜਿਹੜਾ ਕਹਿ ਲਈਏ ਕਿ ਇੱਕ ਬਾਈਆਂ ਦੀ ਕਲਾ ਆ। ਬਾਈ ਹੋਰੀ ਆਪਣਾ ਜਿਹੜੀ ਬਾਜੀ ਪਾ ਕੇ ਦਿਖਾਉਂਦੇ ਨੇ ਤੇ ਇਹ ਤੁਸੀਂ ਦੇਖੋ ਕਿ ਕਿਵੇਂ ਇਹ ਦੋ ਜਣਿਆਂ ਨੇ ਆਪਸ ਦੇ ਵਿੱਚ ਸਿਰ ਮਿਲਾਣਾ ਕਰ ਲਿਆ, ਇੰਨੀ ਜਿਹੜੇ ਕਿ ਇੱਕ ਸਰੀਆ ਬੈਂਡ ਕਰ ਦਿੱਤਾ ਇੱਕ ਬਾਈ ਨੇ ਆਪਣੀ ਗਰਦਨ ਦੇ ਵਿੱਚ ਲਗਾ ਕੇ। ਲੰਬੀ ਛਾਲ, ਇਹ ਆ ਕਿੰਨੀ ਲੰਬੀ ਛਾਲ ਨੌਜਵਾਨ ਨੇ ਮਾਰੀ ਹੈ। ਉਸ ਦੇ ਵਿੱਚ ਅਜਿਹੀਆਂ ਜਿਹੜੀਆਂ ਛਾਲਾਂ ਦੇ ਕਰਤੱਵ ਨੇ ਕਰਕੇ ਦਿਖਾਏ ਜਾਂਦੇ ਸੀ ਬਾਜੀਗਰਾਂ ਦੁਆਰਾ। ਤਾਂ ਅੱਜ ਵੀ ਇਸ ਸੱਭਿਆਚਾਰ ਨੂੰ ਜਿਉਂਦਾ ਰੱਖਦਿਆਂ ਬਾਈ ਹੋਰਾਂ ਦੇ ਵੱਲ ਜਿਹੜੀ ਗੱਲਬਾਤ ਵੀ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿੱਥੋਂ ਤੁਸੀਂ ਇਹ ਟੀਮ ਜਿਹੜੀ ਤੁਹਾਡੀ ਕੋਈ ਕਾਲਜ ਦੀ ਟੀਮ ਹੈ ਜਾਂ ਫਿਰ ਤੁਸੀਂ ਇਹ ਤੁਹਾਡਾ ਜਿਹੜਾ ਕਿ ਵਿਰਸਾ ਸਾਂਭ ਕੇ ਰੱਖਿਆ ਹੈ?
ਇਹ ਵਿਰਸਾ ਜੀ ਸਾਡਾ ਦਾਦੇ ਪੜਦਾਦਿਆਂ ਤੋਂ ਵਿਰਸਾ ਸਾਂਭਿਆ ਹੋਇਆ ਜੀ। ਇਹ ਸਾਡੇ ਪਹਿਲਾਂ ਸਾਡਾ ਪੜਦਾਦਾ ਜੀ ਕਰਦੇ, ਫਿਰ ਦਾਦਾ ਜੀ, ਫਿਰ ਪਿਤਾ ਜੀ, ਪਿਤਾ ਜੀ ਤੋਂ ਬਾਅਦ ਅਸੀਂ ਲੱਗੇ ਹਾਂ। ਗਾਂਹ ਅਸੀਂ ਆਪਦੇ ਇਹ ਕੰਮ ਤੇ ਆਪਦੀ ਨਵੀਂ ਪੀੜ੍ਹੀ ਨਹੀਂ ਲਾਇਆ, ਆਪਦੇ ਬੱਚੇ ਨਹੀਂ ਲਾਏ।
ਕਿਉਂ ਨਹੀਂ ਲਾਏ ਬਾਈ, ਕਾਰਨ ਕੀ ਆ?
ਕਾਰਨ ਇਹ ਹੈ ਜੀ, ਇਹ ਅੱਜ ਕੱਲ੍ਹ ਹੁਣ ਇਹਨਾਂ ਚੀਜ਼ਾਂ ਦਾ ਸਮਾਂ ਨਹੀਂ ਰਿਹਾ। ਅੱਗੇ ਇਹ ਪਿੰਡਾਂ ਦੇ ਵਿੱਚ ਬਾਜ਼ੀਆਂ ਪੈਂਦੀਆਂ ਸੱਥਾਂ ਦੇ ਵਿੱਚ, ਨਗਰ ਪੰਚਾਇਤ ਤੋਂ ਦਿਨ ਲੈ ਕੇ ਬੁੜੀਆਂ ਦਾਣੇ ਲੀੜੇ ਸੂਟ ਲੈ ਕੇ ਆਉਂਦੀਆਂ, ਪਿੰਡ ਦੇ ਵਿੱਚ ਬਾਜੀ ਪੈਂਦੀ, ਪਿੰਡ ਨੇ ਫੰਡ ਇਕੱਠਾ ਕਰਕੇ ਪਿੰਡ ਦੇ ਬਾਜੀਗਰ ਨੂੰ ਦੇਣਾ। ਇਹ ਹੁਣ ਸਾਡਾ ਨਾਰਥ ਜ਼ੋਨ ਕਲਚਰ ਸੈਂਟਰ ਪਟਿਆਲੇ ਨੇ ਸਾਂਭਿਆ ਹੋਇਆ ਵਿਰਸਾ, NZCC ਵੱਲੋਂ ਇੱਥੇ ਅਸੀਂ ਆਏ ਹਾਂ, ਉਹਨਾਂ ਥਰੂ ਇੱਥੇ ਪ੍ਰੋਗਰਾਮ ਅਸੀਂ ਕਰ ਰਹੇ ਹਾਂ।
ਬਾਈ ਜੀ, ਤੁਸੀਂ ਇੱਕੋ ਪਿੰਡ ਦੇ ਸਾਰੇ ਜਿਹੜੇ ਇੱਥੇ ਬਾਜੀ ਪਾਉਣ ਵਾਲੇ ਭਰਾ ਹੋ ਜਾਂ ਫਿਰ ਅਲੱਗ-ਅਲੱਗ ਥਾਵਾਂ ਤੋਂ?
ਇਹ ਕੁਛ ਤਾਂ ਅਲੱਗ-ਅਲੱਗ ਥਾਵਾਂ ਤੋਂ, ਕੁਛ ਅਸੀਂ 4-5 ਜਣੇ ਆਪ ਇੱਕੋ ਪਿੰਡ ਤੋਂ ਆ ਜੀ।
ਤੇ ਬਾਈ, ਜੇ ਗੱਲ ਕਰੀਏ ਕਿ ਹੁਣ ਲੋਕ ਸੱਭਿਆਚਾਰ ਨੂੰ ਜਿਸ ਤਰ੍ਹਾਂ ਭੁੱਲਦੇ ਜਾ ਰਹੇ ਨੇ, ਜਿਸ ਤਰ੍ਹਾਂ ਤੁਸੀਂ ਵੀ ਦੱਸਿਆ ਵੀ ਲੋਕ ਉਸ ਤਰ੍ਹਾਂ ਦਾ ਰਿਸਪੌਂਸ ਨਹੀਂ ਦਿੰਦੇ, ਤਾਂ ਫਿਰ ਇਸ ਚੀਜ਼ ਦੇ ਸਹਾਰੇ ਤੁਸੀਂ ਆਪਣਾ ਜਿਹੜਾ ਘਰ ਦਾ ਗੁਜ਼ਾਰਾ ਕਰ ਲੈਂਦੇ ਹੋ ਜਾਂ ਫਿਰ ਘਰ ਦੇ ਗੁਜ਼ਾਰੇ ਵਾਸਤੇ ਕੋਈ ਹੋਰ ਰੁਜ਼ਗਾਰ ਦੇ ਸਾਧਨ ਬਣਾਏ ਹੋਏ ਨੇ?
ਘਰ ਦੇ ਗੁਜ਼ਾਰੇ ਵਾਸਤੇ ਇਹ ਹੈ ਜੀ, ਜਦੋਂ ਤਾਂ ਸਾਡਾ ਸਮਾਂ ਹੁੰਦਾਗਾ ਤੇ ਹਾੜੀ 'ਚ ਕਣਕ 'ਚ ਫਿਰ ਸਾਡਾ ਕੰਮ ਬੰਦ ਹੋ ਜਾਂਦਾ, ਉਦੋਂ ਅਸੀਂ ਦਿਹਾੜੀ ਕਰ ਲਈਦੀ ਆ, ਨਹੀਂ ਮਾੜਾ ਮੋਟਾ ਪਿੰਡਾਂ 'ਚ ਸਾਡਾ ਸਰਕਲ ਇਹ ਚੱਲੀ ਜਾਂਦਾ ਗਾ। ਹਾਂਜੀ।
ਤੇ ਬਾਈ, ਇਸ ਤੋਂ ਬਿਨਾਂ, ਜਿਵੇਂ ਇਸ ਤਰ੍ਹਾਂ ਦੇ ਕਰਾਫਟ ਮੇਲੇ ਤੋਂ ਬਿਨਾਂ ਹੋਰ ਕਿਹੜੀਆਂ-ਕਿਹੜੀਆਂ ਥਾਵਾਂ ਨੇ ਜਿੱਥੇ ਤੁਹਾਨੂੰ ਆਪਣੀ ਕਲਾ ਪੇਸ਼ ਕਰਨ ਦਾ ਮੌਕਾ ਮਿਲਦਾ?
ਅਸੀਂ ਕਲਾ ਪੇਸ਼ ਜੀ NZCC ਵੱਲੋਂ ਦੂਰ ਦੂਰ ਤੱਕ, ਚੰਡੀਗੜ੍ਹ ਹੋ ਗਿਆ, ਦਿੱਲੀ ਹੋ ਗਿਆ ਤੇ ਪਟਿਆਲਾ, ਹੁਸ਼ਿਆਰਪੁਰ ਚੱਲੀ ਜਾਂਦਾ। ਜਿਵੇਂ ਇੱਥੇ ਸਾਰੇ ਮੇਲੇ ਜਾਂਦੇ, ਬਠਿੰਡੇ ਤੇ ਵਿਰਾਸਤ ਮੇਲੇ ਤੇ ਕੋਈ ਟੂਰਨਾਮੈਂਟ ਹੋਵੇ ਉਹ 'ਚ ਵੀ ਵਗ ਜਾਈਦਾ ਜੀ।
ਹਾਂਜੀ ਸਰ।
ਤਾਂ ਤੁਸੀਂ ਦੇਖ ਰਹੇ ਹੋ, ਬਾਈ ਹੋਰੀ ਕਹਿੰਦੇ ਕਿ ਅੱਜ ਕੱਲ ਜਿਹੜੀਆਂ ਬਾਜ਼ੀਆਂ ਪਾਉਣ ਦਾ ਸਮਾਂ ਆ, ਉਸ ਦੇ ਲਈ ਇਹ ਆਪਣੇ ਬੱਚਿਆਂ ਦੇ ਲਈ ਸਮਾਂ ਆਪਣੇ ਬੱਚਿਆਂ ਨੂੰ ਉਸ ਪਾਸੇ ਨਹੀਂ ਲਾਉਣਗੇ, ਕਿਉਂਕਿ ਕਿਤੇ ਨਾ ਕਿਤੇ ਇਹਨਾਂ ਚੀਜ਼ਾਂ ਦਾ ਰੁਝਾਨ ਹੈ ਜਿਹੜਾ ਲੋਕਾਂ ਦੇ ਵਿੱਚ ਘਟਦਾ ਨਜ਼ਰ ਆ ਰਿਹਾ ਹੈ। ਤੇ ਬਾਜ਼ੀਗਰ ਜਿਹੜੇ ਕਿ ਆਪਣੀ ਬਹੁਤ ਵੱਡੀ ਕਲਾ ਆ, ਵਿਰਾਸਤ ਹੈ, ਇਹਨਾਂ ਨੇ ਸਾਂਭ ਕੇ ਰੱਖੀ ਹੋਈ ਸੀ, ਪਰ ਹੁਣ ਇਹ ਮਜਬੂਰ ਨੇ ਕਿਉਂਕਿ ਆਪਣੀ ਰੋਜੀ ਰੋਟੀ ਕਮਾਉਣ ਦੇ ਲਈ ਇਹਨਾਂ ਨੂੰ ਇਸ ਤੋਂ ਸਾਧਨ ਨੇ ਜਿਹੜੇ ਨਹੀਂ ਪੂਰੇ ਹੁੰਦੇ। ਤਾਂ ਕਿਤੇ ਨਾ ਕਿਤੇ ਬਾਈ ਹੋਰਾਂ ਦੀ ਗੱਲ ਵੀ ਸਹੀ ਆ, ਪਰ ਮੇਲਿਆਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਾਈ ਹੋਰੀ ਕਹਿੰਦੇ ਵੀ ਅਸੀਂ ਕਈ ਪਿੰਡਾਂ ਤੋਂ ਵੀ ਤੇ ਆਪਸ ਦੇ ਵਿੱਚ ਵੀ ਮਿਲ ਕੇ ਇਹ ਗਰੁੱਪ ਬਣਾ ਕੇ ਅੱਜ ਵੀ ਇਹਨਾਂ ਨੇ ਆਪਣਾ ਸੱਭਿਆਚਾਰ ਹੈ ਜਿਹੜਾ ਉਹ ਜਿਉਂਦਾ ਰੱਖਿਆ ਹੋਇਆ। ਇਹ ਜਿਹੜਾ ਤੁਹਾਡਾ ਸੱਭਿਆਚਾਰ ਹੈ, ਜਿਹੜਾ ਵਿਰਸਾ ਆ, ਤੁਸੀਂ ਇਹ ਮਤਲਬ ਕਿ ਸਾਂਭ ਕੇ ਰੱਖਿਆ ਹੋਇਆ ਹਨਾ, ਤੇ ਕਿੱਥੋਂ ਇਹ ਗਰੁੱਪ ਤੁਸੀਂ ਚਲਾਉਂਦੇ ਹੋ, ਕਿੱਥੋਂ ਚਲਾਉਂਦੇ ਹੋ?
ये राजकुमार बीन जोगी है, दिल्ली से हैं, बदरपुर बॉर्डर के पास मोलड़बंद गांव है, नियर फरीदाबाद है, हरियाणा से। तो ये जो बीन जोगी ग्रुप है, सदा पहले सांप रखते थे, सब वो करते थे। अब ये बीन जोगी का ऐसा ग्रुप बना लिया, तो अब ये हमें नॉर्थ जोन वाले और आर्टिस्ट कल्चर वाले चंडीगढ़ से, नॉर्थ जोन वाले पटियाला से, इलाहाबाद जोन वाले, ये हमें सरकारी मेले या प्रोग्राम ये देते रहते हैं। तो इसमें हम जब पटियाला में पहले भी बुलाया यहाँ पर शीश महल में, और जैसे इन्होंने इलाहाबाद का, बनारस का, दिल्ली में भारत पर्व का मेला और सांस्कृतिक महोत्सव, सब चीज़ का ये मेले देते रहते हैं हमें, तो इसमें जाते हैं। तो ये हमारी ये परंपरा की जो संस्कृति है, इनको जगाने के लिए इन्होंने भी मौका दिया। और वैसे हम शादी ब्याह में सब में ये प्रोग्राम करते हैं। तो ये जो है कि राजकुमार बीन जोगी,
ਕੀ ਕਰੀ ਜਾਂਦਾ ਬਾਈ?
राजकुमार बीन जोगी है जैसे हाँ
ਕਾਂ ਨੂੰ ਯਾਰ ਤੂੰ ਹੋਰ ਹੀ ਕੁਝ ਕਰਤਾ। ਖੜ ਜਾ ਬਾਬੇ ਇੱਕ ਮਿੰਟ ਆ। ਬਾਬਾ ਜੀ ਮੈਨੂੰ ਫੜਾ ਦੇ ਬਸ, ਇੱਥੇ ਹੀ ਆ ਜਾ, ਲਵੇ ਲੱਗ ਜਾ। ਹਾਂ ਕੋਈ ਨਾ ਕੋਈ।
तो के राजकुमार बिन जोगी, तो जैसे हमारे से संपर्क भी करते हैं ब्याह शादी के लिए, मेलों के लिए, जैसे बच्चे का जन्मदिन है, रिसेप्शन पार्टी है, बच्चे का जन्मदिन है, कुआ पूजन है, सब में उसमें हमें बोलते थे। तो राजकुमार सपेरा बीन पार्टी के नाम से 9891084257, 9958355021, ये हमारे फ़ोन कॉन्टैक्ट नंबर है। जो हमें बुलाना चाहता है तो उस पर हम ज़रूर आते हैं। तो हमें यहाँ पर आकर पटियाला में शीश महल में यहाँ इस मेले में बहुत खुश होते हैं कि लोग भी हमारे से खुश होते हैं, हम भी लोगों से खुश होते हैं, और हमें इतना मज़ा आता है, इतना हमें मौका मिलता है बजाने का, जो दुनिया लोग खुश होते ही है तो हम भी बहुत ज़्यादा खुश होते हैं बजाने में।
ਤੁਹਾਡੇ ਰੁਜ਼ਗਾਰ ਦਾ ਸਾਧਨ ਇਹੀ ਆ ਜਾਂ ਇਸ ਤੋਂ ਬਿਨਾਂ ਤੁਸੀਂ ਹੋਰ ਵੀ?
नहीं सर, ये रोज़गार का साधन जैसे अब तो नहीं, अब तो ये जो बिन जोगी है यही बजा रहे हैं। जैसे बच्चे पढ़ भी लिख रहे हैं, अपना नौकरी है, प्राइवेट काम भी कर रहे हैं। सांपों का काम हमारा बंद कर दिया सर। अब हमारे यहाँ ये कहना है कि जो हमारे बुजुर्ग है लोग हैं, जो सांप आते थे, उनका सांप का तो बंद हो गया। तो हम सबको ये चाहते हैं कि उनको पेंशन देनी चाहिए। जो बच्चे यंग लोग हैं, बच्चे हैं, तो उनको ऐसा है कि या तो कोई ऐसे कम दाम वो लोन दे या उनको कहीं पार्क में, वन विभाग के उनमें दफ्तरों में और वन विभाग जैसे चिड़ियाघर है, जो भी है, पार्क है, तो उनमें नौकरी दे सांपों के पकड़ने के लिए और उनको पकड़ के वो छोड़ दें।
ਦੇਖ ਰਹੇ ਹੋ ਕਿ ਇੱਥੇ ਜਿਹੜਾ ਕਿ ਇਹ ਭਾਈ ਸਾਊਥ ਅਫਰੀਕਾ ਜਾਂ ਨਾਈਜੀਰੀਆ, ਉੱਥੋਂ ਦਾ ਸੱਭਿਆਚਾਰ ਨੇ ਆਪਣਾ ਲੈ ਕੇ ਪਹੁੰਚੇ ਨੇ। ਤਾਂ ਇਹਨਾਂ ਦਾ ਸੱਭਿਆਚਾਰ ਦੇ ਵਿੱਚ ਇਹ ਜਿਹੜੀਆਂ ਚੀਜ਼ਾਂ ਤੁਸੀਂ ਦੇਖ ਰਹੇ ਹੋ, ਕੜੇ ਵਗੈਰਾ, ਇਹਨਾਂ ਦੇ ਸੱਭਿਆਚਾਰ ਦਾ ਹਿੱਸਾ ਨੇ ਇਹ। ਇਸ ਤਰ੍ਹਾਂ ਜਿਹੜੀਆਂ ਕੁਝ ਤੁਸੀਂ ਪਿੱਛੇ ਦੇਖ ਰਹੇ ਹੋ, ਇਹ ਸਾਰਾ ਆਪਾਂ ਕਹਿ ਲਈਏ ਕਿ ਇੰਡੀਆ ਤੋਂ ਬਾਹਰ ਦਾ ਸੱਭਿਆਚਾਰ ਹੈ ਜਿਹੜਾ ਇਹ ਪੇਸ਼ ਕਰਨ ਦੇ ਲਈ ਇੱਥੇ ਪਹੁੰਚੇ ਨੇ। ਇਹ ਸਿਰਫ ਇੰਗਲਿਸ਼ ਦੇ ਵਿੱਚ ਗੱਲ ਕਰਦੇ ਨੇ, ਪਰ ਵੀਰ ਇੱਥੇ ਹਿੰਦੀ ਦੇ ਵਿੱਚ ਗੱਲ ਕਰਦੇ ਨੇ। ਇਹ ਇਹਨਾਂ ਦੇ ਨਾਲ ਕਰਾਂਗੇ ਗੱਲਬਾਤ। ਬਾਈ ਜੀ, ਕਿੱਥੋਂ ਆਏ ਹੋ ਤੁਸੀਂ?
यो वेस्ट अफ्रीका मैडम के साथ रहता हूँ मैं।
ਤੁਸੀਂ ਇਹਨਾਂ ਦੇ ਮਤਲਬ ਕਿ ਕਹਿ ਲਈਏ ਟਰਾਂਸਲੇਟਰ ਹੋ?
हाँ, ट्रांसलेटर ओनली।
ਤੇ ਬਾਈ, ਅਫਰੀਕਾ ਤੋਂ ਲੈ ਕੇ ਆਏ ਨੇ ਇਹ ਸਾਰਾ ਜਿਹੜਾ ਸਿਸਟਮ ਹੈ?
हाँ, ये सारा अमेरिका से ही आया है, हैंडीक्राफ्ट है ये।
ਹੈਂਡੀਕ੍ਰਾਫਟ ਸਿਸਟਮ ਹੈ ਇਹ ਜਿਹੜਾ ਸਾਰਾ ਇਹ ਲੈ ਕੇ ਆਏ ਨੇ।
ये सारा ही हैंडीक्राफ्ट है।
ਤੇ ਬਾਈ, ਜਿਹੜੇ ਇਹ ਪਿੱਛੇ ਮਤਲਬ ਕਿ ਇਹ ਤਸਵੀਰਾਂ ਜੀਆਂ ਮੂੰਹ ਜੇ ਬਣਾ ਰੱਖੇ ਨੇ, ਇਹ ਕਿਸ ਚੀਜ਼ ਦਾ ਕੰਮ ਆਉਂਦੇ ਨੇ?
ये 100 पीस के गाँव में ज़्यादा आते हैं, 100 पीस। 100 पीस, हाँ, मुखौटे जो बोलते हैं।
ਸ਼ੋਅ ਪੀਸ ਦੇ ਕੰਮ ਆਉਂਦੇ ਨੇ। ਹਾਂ, ਘਰਾਂ ਦੇ ਵਿੱਚ ਟੰਗਣ ਦੇ ਸ਼ੋਅ ਪੀਸ ਦੇ ਕੰਮ ਆਉਂਦੇ ਨੇ ਇਹ।
हाँ, वो। हम्म?
ਘਰਾਂ ਦੇ ਵਿੱਚ ਟੰਗ ਕੇ ਇਹਨਾਂ ਨੂੰ ਸ਼ੋਅ ਪੀਸ ਬਣਾਇਆ ਜਾਂਦਾ।
हाँ, टांगने के वास्ते।
ਤੇ ਆਹ ਜਿਹੜਾ ਇਹ ਜਿਹੜਾ ਸਾਰਾ ਕੁਝ ਬਣਾਇਆ ਹੋਇਆ ਹੈ, ਤੇ ਗੱਲ ਕਰੀਏ ਕਿ ਇਹ ਇਹਨਾਂ ਦੇ ਸਾਰੀਆਂ ਇਹ ਇਹਨਾਂ ਦੇ ਸੱਭਿਆਚਾਰ ਦੀਆਂ ਚੀਜ਼ਾਂ ਨੇ।
मैं
ਇਹਨਾਂ ਦਾ ਇਨਕਾ ਸੱਭਿਆਚਾਰ ਯਹੀ ਹੈ, ਇਨਕੀ ਸੰਸਕ੍ਰਿਤੀ ਯਹੀ ਹੈ।
हाँ, यही संस्कृति है इनकी। वहाँ पर ये सारा सब कुछ वहीं बनता है और वहाँ से यहाँ आके।
ਪੰਜਾਬੀ ਸੱਭਿਆਚਾਰ ਦੀ ਗੱਲ ਕਰੀਏ ਤਾਂ ਪੰਜਾਬੀ ਸੱਭਿਆਚਾਰ ਦੇ ਵਿੱਚ ਦਰੀਆਂ, ਸਰਾਣੇ ਤੇ ਹੋਰ ਅਜਿਹੀਆਂ ਬਹੁਤ ਸਾਰੀਆਂ ਕਲਾਵਾਂ ਨੇ ਜਿਹੜੀਆਂ ਕਿ ਸਾਡੀਆਂ ਜਿਹੜੀਆਂ ਮਾਤਾਵਾਂ ਸੀ ਉਹਨਾਂ ਦੇ ਦੁਆਰਾ ਤਿਆਰ ਕੀਤੀਆਂ ਜਾਂਦੀਆਂ ਸੀ। ਬੇਸ਼ੱਕ ਹੁਣ ਅਸੀਂ ਮੰਜੇ ਬਿਸਤਰੇ ਛੱਡ ਕੇ ਬੈੱਡਾਂ ਦੇ ਉੱਤੇ ਆ ਗਏ ਹਾਂ, ਆਪਣੇ ਸੱਭਿਆਚਾਰ ਤੋਂ ਦੂਰ ਹੁੰਦੇ ਜਾ ਰਹੇ ਹਾਂ, ਪਰ ਕਿਤੇ ਨਾ ਕਿਤੇ ਜਦੋਂ ਕਰਾਫਟ ਮੇਲੇ ਦੀ ਗੱਲ ਹੁੰਦੀ ਆ ਤਾਂ ਉਸ ਮੇਲੇ ਦੇ ਵਿੱਚ ਸੱਭਿਆਚਾਰ ਨੂੰ ਪੇਸ਼ ਕਰਨ ਦਾ ਤੇ ਸੱਭਿਆਚਾਰ ਦੀਆਂ ਵੰਨਗੀਆਂ ਜ਼ਰੂਰ ਦੇਖੀਆਂ ਜਾ ਸਕਦੀਆਂ। ਕਰਦੇ ਹਾਂ ਗੱਲਬਾਤ। ਭੈਣ ਜੀ, ਕਿੱਥੋਂ ਆਏ ਹੋ
ਇਹ ਅਸੀਂ ਜੀ ਖੁੱਡਾ ਵਾਲੀ ਸ਼ੇਰ ਪੀਜੀਆਈ ਕੋਲ।
ਜੀ? ਇਹ ਤੁਸੀਂ ਆਪ ਤਿਆਰ ਕਰਦੇ ਹੋ ਹੱਥੀਂ?
ਤਾਂ ਹਾਂਜੀ ਹਾਂ, ਇਹ ਅਸੀਂ ਨਾ ਆਪ ਮਤਲਬ ਕਿ ਜਿਸ ਤਰ੍ਹਾਂ ਡਾਈ ਧਾਗਾ ਕਰਕੇ ਨਾ ਲੇਡੀਜ਼ ਕੰਮ ਕਰਦੀਆਂ, ਤਾਂ ਇਹ ਮਤਲਬ ਇੱਕ ਇੱਕ ਧਾਗਾ ਪਾ ਕੇ ਮਤਲਬ ਦਰੀਆਂ ਬਣਾਈ ਜਾਂਦੀਆਂ, ਠੀਕ ਹੈ ਨਾ?
ਹਾਂਜੀ ਹਾਂਜੀ
ਕਿਉਂਕਿ ਜਿਵੇਂ ਕਿ ਹੱਥ ਦਾ ਕੰਮ ਆ ਨਾ, ਜਿਵੇਂ ਕਿ ਬੰਦ ਹੋ ਗਿਆ ਸੀਗਾ ਨਾ, ਇਹ ਉਸ ਕਰਕੇ ਹਮੇ ਅੱਗੇ ਨਵਾਂ ਚਾਲੂ ਕਰਿਆ ਵੀ ਦੁਬਾਰਾ ਇਹ ਸਾਡੇ ਨੂੰ ਬੱਚਿਆਂ ਨੂੰ ਪਤਾ ਲੱਗੇ ਵੀ ਪੁਰਾਣੀਆਂ ਚੀਜ਼ਾਂ ਕਿਹੜੀਆਂ ਸੀਗੀਆਂ ਤਾਂ ਹੁਣ ਨਵੀਆਂ ਕਿਹੜੀਆਂ।
ਹਾਂਜੀ ਹੂੰ। ਇਹ ਜਿਹੜੀਆਂ ਛੋਟੀ ਛੋਟੀਆਂ ਦਰੀਆਂ ਨੇ, ਇਹ ਕੰਮ ਆਉਂਦੀ ਕਾਹਦੇ ਕੰਮ ਆਉਂਦੀਆਂ ਨੇ ਜੀ?
ਇਹ ਜਿੱਦਾਂ ਜੀ ਆਪਣਾ ਬੈੱਡ ਦੇ ਲਾਗ ਕਿਚਨ ਵਿੱਚ ਵਿਛਾਈ ਜਾਂਦੀਆਂ, ਜਿਸ ਤਰ੍ਹਾਂ ਟੇਬਲ ਰਨਰ ਹੋ ਗਏ, ਤੇ ਜਿਵੇਂ ਕੋਸਟਰ ਬਣਾਇਆ, ਇਹ ਵੀ ਇਸੀ ਧਾਗੇ ਦਾ, ਕੋਟਨ ਦਾ।
ਅੱਛਾ,
ਇਹ ਜਿਸ ਤਰ੍ਹਾਂ ਕੱਪ ਪਲੇਟਾਂ ਰੱਖਣੀਆਂ, ਤਾਂ ਜਿਵੇਂ ਕਿ ਉਹ ਟੇਬਲ ਖਰਾਬ ਨਾ ਹੋਵੇ ਸਾਡਾ।
ਇਹ ਮਤਲਬ ਤੁਸੀਂ ਹੱਥਾਂ ਨਾਲ ਆਪ ਤਿਆਰ ਕਰਦੇ ਹੋ?
ਹਾਂਜੀ, ਇਹ ਸਾਰੀਆਂ ਲੇਡੀਜ਼ ਕੰਮ ਕਰਦੀਆਂ, ਮੇਰੇ ਕੋਲ 20-25 ਹੈਗੀਆਂ, ਤਾਂ ਇਹ ਸਾਰੀਆਂ ਇਹੀ ਕੰਮ। ਜਿਸ ਤਰ੍ਹਾਂ ਹੇਅਰ ਬੈਂਡ ਆ, ਇਹ ਦੇਖੋ, ਇਹ ਕੋਟਨ ਕੇ ਧਾਗੇ, ਐਂਕਰ ਕੇ ਧਾਗੇ ਦਾ।
ਹੇਅਰ ਬੈਂਡ ਤਿਆਰ ਕਰਿਆ।
ਹਾਂਜੀ, ਇਹ ਹੇਅਰ ਬੈਂਡ ਤਿਆਰ ਕਰਿਆ। ਜਿਵੇਂ ਕਿ ਉਹ ਬੈਗ ਬਣਾਇਆ, ਨਾਲੇ ਬਣਾਏ, ਜਿਸ ਤਰ੍ਹਾਂ ਸਾਰੇ ਨਾਲੇ ਪਹਿਲਾਂ ਬੰਦ ਹੋ ਗਏ ਤੇ ਨਾ, ਹੁਣ ਜਿਵੇਂ ਕਿ ਆ ਲਹਿੰਗੇ ਵਿੱਚ ਨਾਲੇ ਪਾਉਣ ਲੱਗ ਗਏ। ਨਾਲਿਆਂ ਦਾ ਡਿਜ਼ਾਈਨ ਤਾਂ ਅਸੀਂ ਜਲੇਬੀ ਬਣਾਈ ਵੀ ਆ, ਦੇਖਾ ਤੁਹਾਨੂੰ ਦਿਖਾਵਾਂ। ਇਹ ਦੇਖੋ, ਇਹ ਦੇਖੋ, ਜਿਵੇਂ ਕਿ ਇਹ ਪੰਜਾਬੀ ਭੰਗੜਾ ਪਾਉਂਦੇ ਆ ਨਾ, ਜਿਵੇਂ ਕਿ ਨਾ।
ਇਹ ਉੱਪਰ ਚੱਕ ਕੇ ਦਿਖਾ ਦਿਓ ਇੱਕ ਵਾਰੀ।
ਹਾਂਜੀ ਹਾਂ, ਇਹ ਐਸੇ ਕਰਕੇ ਦਿਖਾ। ਇਹ ਦੇਖੋ, ਇਹ ਜਿਵੇਂ ਕਿ ਜੂੜੇ ਵਿੱਚ ਲਗਾਈ ਜਾਂਦੀ ਹੈ ਨਾ, ਜਦ ਇਹਨੂੰ ਧੋਂਦੇ ਬਿਲਕੁਲ ਖਰਾਬ ਨਹੀਂ ਹੁੰਦੀ। ਕਿ ਜਿੱਦਾਂ ਇਹ ਡੁਗਲੀ ਫੁੱਲ ਲਾਉਂਦੇ ਆ ਨਾ ਆਪਾਂ, ਇਹ ਹਮੇਸ਼ਾ ਬੰਦਾ ਲਾ ਸਕਦਾ, ਦੁਬਾਰਾ ਧੋ ਕੇ ਲਾ ਸਕਦਾ। ਜਿਵੇਂ ਨਾਲ ਆਏਗਾ ਜਦ ਆਪਾਂ ਲਹਿੰਗਾ ਤਿਆਰ ਕਰਦੇ ਹਾਂ, ਠੀਕ ਹੈ ਨਾ, ਜਿਸ ਤਰ੍ਹਾਂ ਇਹ ਰਾਤ ਨੂੰ ਜ਼ਿਆਦਾ ਚਮਕ ਪੈਂਦੀ ਹੈ ਨਾ, ਇਹ ਅੱਜ ਕੱਲ੍ਹ ਹਮੇ ਦੁਬਾਰਾ ਇਹ ਚੀਜ਼ਾਂ ਕੱਢਦੀਆਂ, ਠੀਕ ਹੈ ਨਾ। ਹੁਣ ਅੱਗੇ ਵਾਸਤੇ ਹਮੇ ਬੱਚਿਆਂ ਨੂੰ, ਜਿਸ ਤਰ੍ਹਾਂ ਬਹੂਆਂ ਨੂੰ, ਕੁੜੀਆਂ ਨੂੰ ਦੱਸ ਰਹੇ ਹਾਂ ਵੀ ਪਹਿਲਾਂ ਇਹ ਜਿਹੀਆਂ ਚੀਜ਼ਾਂ ਹੋਇਆ ਕਰਦੀਆਂ ਸੀਗੀਆਂ, ਤਾਂ ਵੀ ਉਹ ਸੱਭਿਆਚਾਰ ਖਤਮ ਨਹੀਂ ਕਰਨੀ, ਅੱਗੇ ਵਾਸਤਾ ਸ਼ੁਰੂ ਰੱਖਣੀ।
ਜੀ ਜੀ, ਧੰਨਵਾਦ ਜੀ।